ਕਾਫੀ ਮੇਰੇ ਸੀਨੀਅਰ ਬੈਠੇ ਨੇ ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ। ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ ਜੁਗਨੂ ਚ ਹੀ ਪਾਈਆਂ ਹੋਈਆਂ ਬਸ, ਸਾਰੀਆਂ ਪ੍ਰੋਪਰ ਸਟਾਰ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ, ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ। ਤੇ ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ, ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ। ਵੀ ਕੱਪੜੇ ਤਾਂ ਬਾਹਰ ਪਏ ਆ ਜੀ, ਤਲਾਸ਼ੀ ਉੱਥੇ ਲੈ ਲਓ, ਬਾਹਰ ਨਿਕਲ ਕੇ ਕੱਪੜੇ ਪਾ ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ, ਹੱਸਤੇ ਹੱਸਤੇ ਕੱਟ ਜਾਏ ਰਸਤੇ, ਤਾਂ ਇਹਦੇ ਵਰਗੀ ਕੋਈ ਰੀਸ ਨਹੀਂ। ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਆਸ਼ੀਰਵਾਦ ਹੈ। ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ, ਕਿਹੜੇ ਕਿਹੜੇ ਕਿਹੜੀ ਕਿਹੜੀ ਜੌਬ ਤੇ ਸੀ, ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹਨਾਂ ਇਹ ਉਹਨਾਂ ਦੀ ਬੈਕਅਪ ਟੀਮ ਸੀ। ਇਹ ਜਿਹੜੀ ਪੰਜਾਬ ਦੇ ਬੂਟੇ ਨੂੰ ਜੜਾਂ ਨੂੰ ਜਿਹੜਾ ਮਿੱਟੀ ਲੱਗਦੀ ਹੈ ਨਾ, ਉਹ ਤੁਸੀਂ ਮਿੱਟੀ ਹੋ, ਕਿ ਉਹਨਾਂ ਜੜਾਂ ਨੂੰ ਮਜ਼ਬੂਤ ਕਰਨਾ। ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਅੱਜ ਇੱਥੇ ਆਏ ਹੋ ਔਰ ਇੱਥੋਂ ਬਹੁਤ ਕੁਝ ਲੈ ਕੇ ਜਾਓਗੇ। ਤੇ ਨਾਲ ਨਾਲ ਮੈਨੂੰ ਡੀਜੀ ਸਾਹਿਬ ਨੇ ਦੱਸਿਆ ਕਿ ਦਰਪਨ ਹੋਰਾਂ ਦਾ ਵੀ ਸਟਾਰ ਵੱਧ ਗਿਆ ਇੱਕ, ਇਹਨਾਂ ਨੂੰ ਵੀ ਵਧਾਈਆਂ ਤੁਹਾਨੂੰ ਬਹੁਤ ਬਹੁਤ। ਔਰ ਬਹੁਤ ਅੱਛੇ ਸਾਡੇ ਕੋਲੇ ਪੁਲਿਸ ਦੇ ਵਿੱਚ ਬਹੁਤ ਟੈਲੈਂਟ ਪਿਆ ਸਾਡੇ ਕੋਲੇ, ਸਟੇਜ ਨੂੰ ਸੰਭਾਲਣ ਤੋਂ ਲੈ ਕੇ ਕਲਾ ਦੇ ਖੇਤਰ ਦੇ ਵੀ ਬਹੁਤ ਵੱਡੇ ਵੱਡੇ ਸਿਤਾਰੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਰਹੇ ਆ। ਸੋ ਮੈਨੂੰ ਇਸ ਗੱਲ ਦੀ ਖਾਸ ਤੌਰ ਤੇ ਖੁਸ਼ੀ ਹੈ ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ। ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ। ਉੱਥੇ ਕੀ ਕਰੀਏ, ਉੱਥੇ ਕਰੋਗੇ ਕੀ ਜਾ ਕੇ ਜੀ? ਬਰਫਾਂ ਪੈਂਦੀਆਂ, ਨਾ ਭਾਸ਼ਾ ਆਪਣੀ ਹੈ, ਨਾ ਕਲਚਰ ਆਪਣਾ, ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ। ਇੱਥੇ ਹੀ ਰਹੀਏ, ਇੱਥੇ ਆਪਣੇ ਪਰਿਵਾਰਾਂ 'ਚ ਜਾਈਏ, ਸ਼ਾਮ ਨੂੰ ਰਿਸ਼ਤੇਦਾਰਾਂ 'ਚ ਜਾਈਏ, ਵਿਆਹਾਂ ਸ਼ਾਦੀਆਂ 'ਚ, ਦੀਵਾਲੀਆਂ ਲੋਹੜੀਆਂ 'ਚ ਸ਼ਾਮਲ ਹੋਈਏ। ਇਹਦੇ ਵਰਗਾ ਦੇਸ਼ ਨਹੀਂ ਹੈਗਾ। ਤੇ ਇਸੇ ਕਰਕੇ ਕਿਹਾ ਕਿ ਪੰਜਾਬ ਜਿਹੜਾ ਉਹ ਉਹਦੇ ਉਹਦੇ ਵਰਗਾ ਕੋਈ ਦੇਸ਼ ਨਹੀਂ ਮੰਨਿਆ ਗਿਆ, ਕਿਉਂਕਿ ਉਪਜਾਊ ਧਰਤੀ ਇੱਕ ਮਿਹਨਤੀ ਲੋਕ ਹੈ ਔਰ ਗੁਰੂਆਂ ਦੀ, ਸ਼ਹੀਦਾਂ ਦੀ ਜਿਹੜੀ ਹੈ ਉਹ ਚਰਨ ਛੋਹ ਪ੍ਰਾਪਤ ਧਰਤੀ ਹੈ। ਮੈਨੂੰ ਨਹੀਂ ਲੱਗਦਾ ਕੋਈ ਪਿੰਡ ਇਹੋ ਜਿਹਾ ਹੋਊਗਾ ਜਿੱਥੇ ਕੋਈ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਜਾਂ ਕੋਈ ਸ਼ਹੀਦ ਦਾ ਬੁੱਤ ਨਾ ਲੱਗਿਆ ਹੋਵੇ, ਭਾਵੇਂ ਕਾਰਗਿਲ ਦਾ ਹੋਵੇ, ਭਾਵੇਂ ਆਜ਼ਾਦੀ ਵੇਲੇ ਦਾ ਹੋਵੇ, ਭਾਵੇਂ ਗਦਰੀ ਬਾਬਿਆਂ ਦਾ ਹੋਵੇ। ਤੁਸੀਂ ਇਹ ਸੋਚ ਲਓ ਕਿ ਜਿਹੜੀ ਕੁਰਸੀ ਤੇ ਬੈਠੋਗੇ ਉਹਦੀ ਜਿੰਨੀ ਇੱਜ਼ਤ ਹੈ ਉਸ ਕੁਰਸੀ ਦੀ, ਤੁਹਾਡੇ ਬੈਠਣ ਨਾਲ ਉਹ ਇੱਜ਼ਤ ਵਧੇ ਕੁਰਸੀ ਦੀ, ਤੁਹਾਡੇ ਬੈਠਣ ਨਾਲ ਉਸ ਅਹੁਦੇ ਦੀ ਇੱਜ਼ਤ ਘਟੇ ਨਾ। ਜਿੰਨਾ ਮੈਨੂੰ ਮਾਣ ਬਖਸ਼ਤਾ ਲੋਕਾਂ ਨੇ, ਮੈਂ ਪਰਮਾਤਮਾ ਅੱਗੇ ਇੱਕ ਅਰਦਾਸ ਕਰਦਾ, ਪਰਮਾਤਮਾ ਇਦੂ ਵੱਧ ਭਾਵੇਂ ਇੱਜ਼ਤ ਨਾ ਵਧਾਈ, ਪਰ ਜਿੰਨੀ ਬਣ ਗਈ ਬਚਾਈ ਰੱਖੀ, ਇਦੂ ਵੱਧ ਇਦੂ ਘਟਾਈ ਨਾ ਬਸ। ਕਿਉਂਕਿ ਕਿਸੇ ਵੀ ਚੀਜ਼ ਦੇ ਟੌਪ ਤੇ ਜਾਣਾ ਬਹੁਤ ਸੌਖਾ ਹੁੰਦਾ, ਪਰ ਉੱਥੇ ਰਹਿਣਾ ਬਹੁਤ ਔਖਾ ਹੁੰਦਾ। ਜੇ ਤੁਸੀਂ ਦਰਖਤ ਦੀ ਟੌਪ ਤੇ ਵੀ ਚਲੇ ਜਾਓਗੇ ਨਾ, ਦਰਖਤ ਦੀ ਬਿਲਕੁਲ ਟੀਸੀ ਤੇ ਚਲੇ ਜਾਓਗੇ, ਤਿੰਨ ਕਿਸਮ ਦੀਆਂ ਪ੍ਰੋਬਲਮਾਂ ਹੁੰਦੀਆਂ। ਪਹਿਲੀ ਗੱਲ ਤਾਂ ਜਿਹੜੀ ਟੀਸੀ ਹੈ ਉੱਥੇ ਤੁਸੀਂ ਇਕੱਲੇ ਹੁੰਦੇ ਹੋ, ਇੱਕੋ ਹੀ ਜਾਂਦਾ ਟੀਸੀ ਤੇ, ਤਾਂ ਤੁਸੀਂ ਕਿਸੇ ਨਾਲ ਸਲਾਹ ਨਹੀਂ ਕਰ ਸਕਦੇ, ਸਾਰੇ ਫੈਸਲੇ ਤੁਹਾਨੂੰ ਆਪ ਕਰਨੇ ਪੈਂਦੇ ਆ। ਨੰਬਰ ਦੋ ਤੇ ਟੀਸੀ ਜਿਹੜੀ ਹੈ ਉਹ ਥੋੜੀ ਜਿਹੀ ਹਵਾ ਦੇ ਝੋਂਕੇ ਨਾਲ ਵੀ ਬਹੁਤ ਜ਼ਿਆਦਾ ਝੋਲ ਖਾਂਦੀ ਹੈ। ਨੰਬਰ ਤਿੰਨ ਤੇ ਜੇ ਟੀਸੀ ਤੋਂ ਡਿੱਗ ਪਏ, ਜੇ ਵਿੱਚ ਵਿਚਾਲੇ ਜੋ ਡਿੱਗ ਪਏ ਨਾ, ਥੋੜੀ ਬਹੁਤ ਝਰੀਟਾਂ ਜਿਹੀਆਂ ਪੈਣਗੀਆਂ, ਕੱਪੜੇ ਝਾੜ ਕੇ ਫੇਰ ਦਰਖਤ ਤੇ ਚੜ੍ਹਨ ਦੀ ਟਰਾਈ ਕਰ ਸਕਦੇ ਹੋ। ਜੇ ਟੀਸੀ ਤੋਂ ਡਿੱਗ ਪਏ ਨਾ, ਫਿਰ ਰੀੜ੍ਹ ਦੀ ਹੱਡੀ ਟੁੱਟਦੀ ਹੈ, ਫੇਰ ਤਾਂ ਦਰਖਤ ਵੱਲ ਦੇਖਣ ਦੀ ਵੀ ਤੁਸੀਂ ਹਿੰਮਤ ਨਹੀਂ ਕਰ ਸਕਦੇ। ਸੋ ਇਸ ਕਰਕੇ ਟੀਸੀ ਤੇ ਪਹੁੰਚਣਾ ਬਹੁਤ ਸੌਖਾ ਹੈ, ਰਹਿਣਾ ਬਹੁਤ ਔਖਾ। ਸੋ ਤੁਸੀਂ ਸਿਖਰਾਂ ਤੇ ਪਹੁੰਚੋਗੇ, ਸਿਖਰਾਂ ਤੇ ਹੀ ਰਹਿਣਾ ਫਿਰ। ਔਰ ਪੰਜਾਬੀ ਆ, ਇੱਕ ਨੰਬਰ ਤੋਂ ਘੱਟ ਆਪਾਂ ਨੂੰ ਕੋਈ ਅਹੁਦਾ ਹੀ ਪਸੰਦ ਨਹੀਂ। ਕਿੱਥੇ ਕਿੱਥੇ ਹੈ ਪੰਜਾਬੀ? ਜੇ ਕੋਈ ਫੇਲ ਪੰਜਾਬੀ ਦੁਨੀਆ ਭਰ ਚ ਦੱਸ ਦੋ, ਕੋਈ ਫੇਲ ਪੰਜਾਬੀ ਮਿਲਦਾ ਹੋਵੇ ਤੁਹਾਨੂੰ। ਅਸੀਂ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਵੀ ਚਲ ਕੋਈ ਨਹੀਂ, ਗਲਤੀ ਨਾਲ ਇੱਥੇ ਆ ਗਏ, ਚਲ ਕੋਈ ਨਹੀਂ ਇੱਥੇ ਕਾਮਯਾਬ ਹੋ ਜਾਂਦੇ। ਸਾਨੂੰ ਤਾਂ ਗੁਰੂਆਂ ਨੇ ਗਰੀਬਾਂ ਦੇ ਹੱਕਾਂ 'ਚ ਲੜਨ ਦੀ, ਮਜ਼ਲੂਮਾਂ ਦੇ ਹੱਕਾਂ 'ਚ ਖੜਨ ਦੀ ਪ੍ਰੇਰਨਾ ਦਿੱਤੀ ਹੋਈ ਹੈ। ਸਾਡੇ ਗੁਰੂ ਤਾਂ ਲੱਖਾਂ ਕਿਲੋਮੀਟਰ ਤੁਰ ਤੁਰ ਕੇ ਉਦਾਸੀਆਂ 'ਚ ਸਚਾਈ ਦਾ ਹੋਕਾ ਦਿੰਦੇ ਰਹੇ ਆ, ਕਿਰਤ ਕਰਨ ਦਾ ਹੋਕਾ ਦਿੰਦੇ ਰਹੇ ਆ। ਅਸੀਂ ਤਾਂ ਉਹਨਾਂ ਦੇ ਵਾਰਿਸ ਹਾਂ ਜੀ। ਵੀਹ ਰੁਪਿਆਂ ਦਾ ਲੰਗਰ ਇੱਕ ਵਾਰੀ ਲਾਇਆ ਸੀ, ਅੱਜ ਤੱਕ ਨਹੀਂ ਮੁੱਕਿਆ, ਨਾ ਹੀ ਮੁੱਕਣਾ। ਸੋ ਅਸੀਂ ਤਾਂ ਉਹ ਉਹਨਾਂ ਦੇ ਵਾਰਿਸ ਹਾਂ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਸੰਤ ਸਿਪਾਹੀ, ਬਾਦਸ਼ਾਹ ਦਰਵੇਸ਼, ਕਿਆ ਉਹਨਾਂ ਨੂੰ ਕੀ ਕਲਗੀਧਰ, ਸਰਬੰਸਦਾਨੀ, ਕੀ ਕੀ ਕਹਿ ਲਓਗੇ ਉਹਨਾਂ ਨੂੰ, ਸ਼ਬਦ ਮੁੱਕ ਜਾਂਦੇ ਆ ਜੀ। ਅਸੀਂ ਤਾਂ ਉਹਨਾਂ ਦੇ ਵਾਰਸ।
ਕਿ ਕਿੰਨੇ ਲੜਾਈਆਂ, ਕਿੰਨੇ ਤੂਫਾਨ ਝੱਲੇ ਉਹਨਾਂ ਨੇ, ਪਰ ਚੰਡੀ ਦੀ ਵਾਰ ਵਾਂਗੂ ਲਿਖ ਕੇ ਉਹਨਾਂ ਨੇ ਜਿਹੜੀਆਂ ਲਫ਼ਜ਼ ਕੌਮ ਦੇ ਵਿੱਚ ਜਜ਼ਬਾ ਭਰਿਆ, ਜੋਸ਼ ਭਰਿਆ, ਜਫਰਨਾਮੇ ਲਿਖੇ। ਜਫਰਨਾਮਾ ਪੜ੍ਹ ਕੇ ਔਰੰਗਜ਼ੇਬ ਹੱਲ ਗਿਆ ਸੀ, ਡਿਪਰੈਸ਼ਨ ਚਲਾ ਗਿਆ ਸੀ ਜੋ ਜਫਰਨਾਮਾ ਪੜ੍ਹਿਆ ਉਹਨੇ। ਸੋ ਸੱਚ ਸੱਚ ਰਹਿੰਦਾ ਨਾ, ਸੱਚ ਦਾ ਸੂਰਜ ਨਹੀਂ, ਇਨਸਾਫ ਦਾ ਸੂਰਜ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਇਨਸਾਫ ਦਾ ਸੂਰਜ ਨਹੀਂ ਚੜ੍ਹਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਕਰੋੜਾਂ ਨੇ ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਹਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਮਤਲਬ ਨਹਿਰ 'ਚ ਜਿੰਨੇ ਚਿਰ ਸਾਹ ਨੇ ਨਹਿਰ 'ਚ ਡੁੱਬੋਗੇ, ਸਾਹ ਮੁੱਕ ਕੇ ਤਾਂ ਆ ਜਾਓਗੇ। ਫਿਰ ਭਾਰ ਕਾਹਦਾ ਸੀ ਤੁਹਾਡੇ 'ਚ? ਸਾਹਾਂ ਦਾ। ਸਾਹਾਂ ਦਾ ਭਾਰ ਲਈ ਫਿਰਦੇ ਆ, ਪਤਾ ਨਹੀਂ ਲੁੱਟ ਲੁੱਟ ਕੇ ਆਹ ਵੀ ਮੈਨੂੰ ਦੇ ਦਿਓ, ਆਹ ਵੀ ਮੈਨੂੰ ਦੇ ਦਿਓ, ਕਿੱਥੇ ਲੈ ਕੇ ਜਾਣਾ ਜਨਾਬ? ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ ਅੱਸੀ ਸਾਲ ਕਾ। ਪਤਾ ਨਹੀਂ ਕੱਲ ਨੂੰ ਹੋਣਾ ਨਹੀਂ ਹੋਣਾ, ਪਰ ਮਾਰੋ ਠੱਗੀਆਂ ਇੱਧਰ ਨੂੰ, ਆ ਜਾ ਤੂੰ ਆ ਜਾ, ਕਿੱਥੇ ਲੈ ਜਾਓਗੇ? ਨਾਲ ਲੈ ਜਾਓਗੇ। ਸੋ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅਹੁਦੇ ਤੇ ਬੈਠੋਗੇ, ਜਿਹੜਾ ਬੰਦਾ ਤੁਹਾਡੇ ਕੋਲੇ ਆਊਗਾ ਨਾ ਕੋਈ ਕੰਮ ਕਰਾਉਣ, ਕੋਈ ਇਨਵੈਸਟੀਗੇਸ਼ਨ 'ਚ ਕੋਈ ਆਪਣਾ ਇਨਸਾਫ ਲੈਣ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ ਜਾ ਕੇ ਆਊਗਾ ਸਵੇਰੇ, ਅਰਦਾਸ ਕਰੂਗਾ, ਹੇ ਪ੍ਰਮਾਤਮਾ ਕੋਈ ਚੰਗਾ ਬੰਦਾ ਬੈਠਾ ਹੋਵੇ ਕੁਰਸੀ ਤੇ, ਅੱਜ ਇਨਸਾਫ ਮਿਲ ਜੇ, ਦਿਲ ਨੂੰ ਸਕੂਨ ਮਿਲ ਜੂ। ਤੇ ਜੇ ਤੁਸੀਂ ਮੂਡ ਖਰਾਬ 'ਚ ਬੈਠੇ ਹੋ, ਭਗਾ ਕੇ ਮਾਰੀ ਉਹਦੀ ਅਰਜੀ, ਬਾਬਾ ਰੋਜ਼ ਹੀ ਆ ਜਾਣਾ ਮੂੰਹ ਚੱਕ ਕੇ, ਇਹ ਨਹੀਂ ਕੰਮ ਹੋਣਾ ਤੇਰਾ, ਫਿਰ ਸਮਝ ਲਓ ਤੁਸੀਂ ਪਰਮਾਤਮਾ ਦੀ ਜਿਹੜੀ ਅਰਦਾਸ ਸੀ ਉਹਨੇ ਕੀਤੀ ਸੀ, ਉਹ ਮੋੜਤੀ ਤੁਸੀਂ, ਅਸੀਸ ਨਹੀਂ ਲਈ ਤੁਸੀਂ। ਜੇ ਤੁਸੀਂ ਕਹਤਾ ਬਾਬਾ ਜੀ ਕੋਈ ਗੱਲ ਨਹੀਂ, ਇੱਕ ਕਾਗਜ਼ ਜਾਂ ਘੱਟ ਹੈ, ਮੈਂ ਅਸੀਂ ਇੱਥੇ ਪੂਰੀ ਕਰ ਦਿੰਦੇ ਹਾਂ, ਮੈਂ ਉੱਥੋਂ ਦੂਜੇ ਦਫ਼ਤਰ ਤੋਂ ਕਰਾ ਲੈਂਦਾ, ਤੁਸੀਂ ਚਾਹ ਪਾਣੀ ਪੀਓ, ਅਸੀਂ ਕਰਾਉਂਦੇ ਹਾਂ ਜੀ ਕੰਮ। ਤੇ ਉਹ ਬੰਦਾ ਸ਼ਾਮ ਨੂੰ ਫਿਰ ਗੁਰਦੁਆਰੇ ਜਾਊਗਾ, ਦਫ਼ਤਰ ਚੋਂ ਜਾਂਦਾ ਹੋਇਆ, ਉੱਥੇ ਕਹੂਗਾ ਵਾਹ ਪਰਮਾਤਮਾ ਤੇਰੇ ਹੀ ਰੂਪ ਬੈਠਾ ਸੀ, ਇਸ ਪਰਿਵਾਰ ਨੂੰ, ਇਹਦੇ ਇਸ ਬੰਦੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਤਰੱਕੀਆਂ ਬਖਸ਼। ਆਹ ਮਿਲੂਗਾ ਫਿਰ ਤੁਹਾਨੂੰ। ਔਰ ਜਿਹੜੀਆਂ ਆਹ ਦੁਆਵਾਂ ਨੇ, ਜਿਹੜੀਆਂ ਆਹ ਅਸੀਸਾਂ ਨੇ, ਇਹਨਾਂ ਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਇਹਨਾਂ ਚੀਜ਼ਾਂ ਦਾ, ਦੁਆਵਾਂ ਦਾ, ਅਸੀਸਾਂ ਦਾ।
ਸੋ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਜਿਹੜੀ ਕੁਰਸੀ ਤੇ ਬੈਠੋਗੇ ਉਸ ਕੁਰਸੀ ਦਾ ਮਾਣ ਵਧਾਇਓ, ਉਸ ਕੁਰਸੀ ਦੀ ਇੱਜ਼ਤ ਵਧੇ, ਉਹ ਕੁਰਸੀ ਤੁਹਾਡੇ ਨਾਂ ਕਰਕੇ ਜਾਣੀ ਜਾਵੇ। ਐਲਨ ਮਸਕ ਬਹੁਤ ਅਮੀਰ ਬੰਦਾ ਦੁਨੀਆ ਦਾ, ਟੈਸਲਾ ਵਾਲਾ ਜਿਹੜਾ ਨੰਬਰ ਇੱਕ ਅਮੀਰ ਹੈ ਇਸ ਵਕਤ ਐਲਨ ਮਸਕ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦਿੱਤਾ ਉਹਨੇ। ਅਸਤੀਫਾ ਲੈ ਕੇ ਐਲਨ ਮਸਕ ਕੋਲੇ ਆ ਗਈ, ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ। ਉਹ ਕਹਿੰਦਾ ਅੱਛਾ, ਦਫ਼ਤਰ 'ਚ ਕੰਮ ਕਰਦੇ ਹੋ? ਕਹਿੰਦੀ ਹਾਂਜੀ। ਕਹਿੰਦਾ ਓਕੇ, ਅਸਤੀਫਾ ਮੈਂ ਬਾਅਦ 'ਚ ਦੇਖੂੰਗਾ, ਲੈ ਲੱਖ ਡਾਲਰ, ਦੁਨੀਆ ਘੁੰਮਿਆ ਇੱਕ ਮਹੀਨਾ, ਮੈਂ ਕਿਸੇ ਖਾਤੇ 'ਚ ਨਹੀਂ ਲਿਖਦਾ, ਉਹੀ ਦੇਤਾ ਤੈਨੂੰ ਇੱਕ ਲੱਖ ਡਾਲਰ ਲੈ ਲਾ, ਦੁਨੀਆ ਘੁੰਮਿਆ, ਫਿਰ ਮੈਂ ਆਪੇ ਫੈਸਲਾ ਕਰ ਲੂੰ ਤੇਰੇ ਅਸਤੀਫੇ ਤੇ, ਰਿਜ਼ਾਈਨ ਤੇ। ਉਹ ਕਹਿੰਦੀ ਲੈ ਮੇਰਾ ਤਾਂ ਕੰਮ ਹੀ ਬਣ ਗਿਆ, ਲੱਖ ਡਾਲਰ ਮਿਲ ਗਿਆ। ਉਹ ਦੁਨੀਆ ਘੁੰਮਣ ਚਲੀ ਗਈ, ਮਹੀਨੇ ਬਾਅਦ ਆ ਗਈ। ਆ ਕੇ ਕਹਿੰਦੀ ਜੀ ਮੈਂ ਦੁਨੀਆ ਘੁੰਮਿਆ ਹੀ, ਹੁਣ ਦੱਸੋ। ਕਹਿੰਦਾ ਅੱਛਾ ਤੇਰਾ ਅਸਤੀਫਾ ਪਿਆ। ਕਹਿੰਦਾ ਜਾ, ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦੀ ਜੀ ਮਨਜ਼ੂਰ ਹੀ ਕਰਨਾ ਸੀ ਤਾਂ ਉਸੇ ਦਿਨ ਹੀ ਕਰ ਲੈਂਦਾ ਜਿਸ ਦਿਨ ਮੈਂ ਆਈ ਸੀ ਪਹਿਲੇ ਦਿਨ, ਮਹੀਨਾ ਮੈਨੂੰ ਪੂਰੀ ਦੁਨੀਆ ਕਿਉਂ ਘੁਮਾਈ ਹੈ ਵਿੱਚ। ਕਹਿੰਦਾ ਅਸਲ 'ਚ ਪਹਿਲਾਂ ਮੈਨੂੰ ਪਤਾ ਨਹੀਂ ਸੀਗਾ ਵੀ ਤੇਰੇ ਦਫ਼ਤਰ 'ਚ ਕੀ ਅਹਿਮੀਅਤ ਹੈ, ਮੈਨੂੰ ਨਹੀਂ ਪਤਾ ਸੀ ਵੀ ਤੂੰ ਕਿੰਨੀ ਕੁ ਅਹਿਮੀਅਤ ਰੱਖਦੀ ਹੈ ਦਫ਼ਤਰ 'ਚ। ਕਹਿੰਦਾ ਜੇ ਤੇਰੀ ਅਹਿਮੀਅਤ ਹੁੰਦੀ ਦਫ਼ਤਰ 'ਚ ਜਿੱਥੇ ਤੂੰ ਕੰਮ ਕਰਦੀ ਸੀ ਜਿਹੜੀ ਕੁਰਸੀ ਤੇ, ਕਹਿੰਦਾ ਦੋ ਤਿੰਨ ਦਿਨਾਂ ਬਾਅਦ ਹੀ ਤਰਸੱਲੀ ਮੱਚ ਜਾਣੀ ਸੀ ਦਫ਼ਤਰ 'ਚ ਵੀ ਉਹ ਨਹੀਂ ਆ ਰਹੀ ਜੀ, ਕੰਮ ਰੁਕ ਗਏ। ਕਹਿੰਦਾ ਫਿਰ ਤੈਨੂੰ ਵਾਪਸ ਬੁਲਾਉਂਦਾ ਮੈਂ। ਕਹਿੰਦਾ ਮਹੀਨਾ ਹੋ ਗਿਆ, ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਵੀ ਉਹਦੇ ਬਿਨਾਂ ਕੰਮ ਖੜ ਗਿਆ ਜਾਂ ਕੋਈ, ਇਸ ਕਰਕੇ ਤੇਰੀ ਕੋਈ ਅਹਿਮੀਅਤ ਨਹੀਂ, ਜਾ ਕਿਤੇ ਮਰਜ਼ੀ ਜਾ। ਇੱਥੋਂ ਕੀ ਸਿੱਧ ਹੁੰਦਾ? ਦਫ਼ਤਰ ਦੇ ਵਿੱਚ ਆਪਣੀ ਸੀਟ ਦੀ ਅਹਿਮੀਅਤ ਬਣਾਓ ਕਿ ਤੁਹਾਡੇ ਬਿਨਾਂ ਸਰੇ ਨਾ। ਤੁਸੀਂ ਦੋ ਦਿਨ ਛੁੱਟੀ ਤੇ ਚਲੇ ਗਏ, ਮੁਲਾਜ਼ਮ ਕਹਿਣ ਯਾਰ ਕੰਮ ਖੜਿਆ ਪਿਆ, ਫਾਈਲਾਂ ਰੁਕੀਆਂ ਪਈਆਂ ਨੇ, ਛੇਤੀ ਬੁਲਾਓ ਉਹਨੂੰ। ਅਹਿਮੀਅਤ ਬਣਾਓ। ਭੀੜ ਦਾ ਹਿੱਸਾ ਤਾਂ ਕੋਈ ਵੀ ਬਣ ਜਾਊਗਾ। भीड़ में बहुत से चेहरे देखे हैं, एक चेहरे के पीछे इतनी भीड़ कभी नहीं देखी। ਸੋ ਭੀੜ ਨਹੀਂ ਬਣਨਾ, ਭੀੜ ਖਿੱਚਣ ਵਾਲਾ ਕਰਾਊਡ ਪੁੱਲਰ ਬਣਨਾ ਹੈ, ਕਰਾਊਡ ਨਹੀਂ ਬਣਨਾ। ਸੋ ਮੈਂ ਜਿੱਥੋਂ ਇੱਥੇ ਜਦੋਂ ਮੈਂ ਆਉਣਾ, ਮੈਂ ਇਹੀ ਸਮਝਾਉਣਾ ਹੁੰਦਾ ਕਿ ਜਦੋਂ ਇੱਥੋਂ ਤੁਸੀਂ ਬਿਨਾਂ ਸਿਫਾਰਿਸ਼ ਤੋਂ, ਜਿਸ ਤਰ੍ਹਾਂ ਦਰਪਨ ਹੋਰਾਂ ਨੇ ਦੱਸਿਆ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਰਿਸ਼ਤੇਦਾਰਾਂ ਦੀ ਫਰਮਾਇਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਜਦੋਂ ਇੱਥੋਂ ਤੁਸੀਂ ਪੰਜਾਬ 'ਚ ਜਾ ਰਹੇ ਹੋ, ਤਾਂ ਫਿਰ ਉੱਥੇ ਜਾ ਕੇ ਤੁਸੀਂ ਕਿਵੇਂ ਸਿਫਾਰਿਸ਼ ਜਾਂ ਪੈਸੇ ਮੰਗ ਸਕਦੇ ਹੋ? ਸਹੀ ਹੈ ਨਾ? ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ ਨਾ? ਕੋਈ ਕਿਸੇ ਐਮ ਐਲ ਏ ਦਾ ਜਾਂ ਕੋਈ ਹੋਰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਬਸ। ਇੱਕ ਐਮ ਐਲ ਏ ਮੈਨੂੰ ਕਹਿੰਦਾ ਵੀ ਕੱਲ੍ਹ ਨੂੰ ਤੁਸੀਂ, ਛੇ ਕੁ ਮਹੀਨੇ ਦੀ ਗੱਲ ਹੈ, ਵੀ ਕੱਲ੍ਹ ਨੂੰ ਤੁਸੀਂ ਚਾਰ ਸੌ ਬਿਆਲੀ ਨੌਕਰੀਆਂ ਦੇਣੀਆਂ ਨੇ। ਮੈਂ ਕਿਹਾ ਹਾਂ। ਕਹਿੰਦਾ ਆਪਣਾ ਜਮੀ ਖਾਸ ਬੰਦਾ ਇੱਕ ਪਾਰਟੀ ਦਾ। ਮੈਂ ਕਿਹਾ ਅੱਛਾ। ਮੈਂ ਕਿਹਾ ਉਹ ਚਾਰ ਸੌ ਬਿਆਲੀ ਚ ਹੈ? ਕਹਿੰਦਾ ਨਾ, ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫਿਰ ਹੁਣ ਕੀ ਕਰੀਏ? ਕਹਿੰਦਾ ਇਹ ਤਾਂ ਬਹੁਤ ਖਾਸ ਹੈ ਆਪਣਾ ਤਾਂ, ਉਹ ਤਾਂ ਆਪਣਾ ਹੀ ਬੰਦਾ ਜਮੀ। ਮੈਂ ਫਿਰ ਕੀ ਕਰੀਏ? ਕਹਿੰਦਾ ਇੱਕ ਨੂੰ ਕੱਢ ਦਿਓ ਵਿੱਚੋਂ।
ਇੱਕ ਨੂੰ ਕੱਢ ਦਿਓ, ਇਹਨੂੰ ਪਾ ਲਓ ਚਾਰ ਸੌ ਬਿਆਲੀ ਚ, ਆਪਣਾ ਜਮੀ ਆਪਣਾ ਹੀ ਹੈ। ਮੈਂ ਕਿਹਾ ਬਹੁਤ ਵਧੀਆ ਗੱਲ ਹੈ ਐਮਐਲਏ ਸਾਹਿਬ। ਮੈਂ ਕਿਹਾ ਪਰ ਇੱਕ ਗੱਲ ਦਾ ਜਵਾਬ ਦੇ ਦਿਓ, ਮੈਂ ਹੁਣੀ ਅੱਜ ਇੱਕ ਨੂੰ ਕੱਢ ਦੇਣਾ ਤੇ ਆਪਣੇ ਤੁਹਾਡਾ ਜਿਹੜਾ ਆਪਣਾ ਕਹਿੰਦੇ ਆਪਣਾ ਹੀ ਬੰਦਾ ਖਾਸ, ਉਹਨੂੰ ਪਾ ਲੈਂਦੇ ਹਾਂ। ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਆਪਣਾ ਖਾਸ ਹੀ ਹੈ ਯਾਰ, ਉਹ ਵੀ ਪੰਜਾਬ ਤੋਂ ਹੀ ਹੈ। ਉਹਦੀ ਮਾਂ ਵੀ ਸਵੇਰੇ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜੂਗੀ ਵੀ ਜਾ ਪੁੱਤ ਨੌਕਰੀ ਲੈ ਆ, ਆਪਣੇ ਘਰ ਦੀ ਕਬੀਲਦਾਰੀ ਲੀਹ ਤੇ ਆ ਜਾਊਗੀ। ਮੈਂ ਕਿਹਾ ਆਪਣੇ ਵਾਲੇ ਨੂੰ ਕਹਿ ਦੇ ਅਗਲਾ ਪੇਪਰ ਦੇ ਕੇ ਪੰਜ ਨੰਬਰ ਵੱਧ ਲੈ ਕੇ ਆ ਜਾਏ ਯਾਰ, ਪਰ ਇਹਦੇ ਵਿੱਚ ਮੈਂ ਛੇੜਛਾੜ ਨਹੀਂ ਕਰੂੰਗਾ ਕਿ ਕਿ ਚਾਰ ਚਾਰ ਸੌ ਬਿਆਲੀ ਚੋਂ ਇੱਕ ਨੂੰ ਕੱਢ ਲਓ, ਇੱਧਰਲੇ ਨੂੰ ਪਾ ਲਓ। ਜਿਹੜਾ ਪਹਿਲਾਂ ਚੱਲਦਾ ਹੁੰਦਾ ਸੀ ਕੰਮ, ਉਹ ਨਹੀਂ ਚੱਲਣਾ ਕੰਮ। ਤੁਸੀਂ ਨੰਬਰ ਲਓ ਮੈਰਿਟ ਤੇ। ਇਹ ਨਹੀਂ ਹੋ ਸਕਦਾ ਕਿ ਸੱਤ ਸੌ ਚੋਂ ਛੇ ਸੌ ਨੱਬੇ ਲੈ ਕੇ ਤੁਸੀਂ ਘਰੇ ਬੈਠੇ ਹੋ, ਸੱਤ ਸੌ ਚੋਂ ਸਾਢੇ ਪੰਜ ਸੌ ਵਾਲਾ ਕਿਉਂਕਿ ਉਹ ਕਿਸੇ ਨੂੰ ਜਾਣਦਾ ਸੀ ਜਾਂ ਉਹਦੇ ਕੋਲ ਪੈਸੇ ਸੀ, ਉਹ ਨੌਕਰੀ ਲੈ ਗਿਆ। ਇਹ ਨਹੀਂ ਹੋ ਸਕਦਾ। ਤੁਹਾਡੇ ਘਰ ਦਾ ਕੁੰਡਾ ਖੜਕਾਊਗੀ ਸਰਕਾਰ ਕਿ ਆਓ ਭਾਈ, ਤੁਹਾਡੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਤੁਹਾਡੀ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਆਹ ਆਹ ਸਿਸਟਮ ਹੈ ਸਾਡਾ। ਸੋ ਕਦੇ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ ਕਿਸੇ ਤੋਂ, ਆਪਣੀ ਅਹਿਮੀਅਤ ਬਣਾਉਣੀ ਹੈ, ਅਹੁਦੇ ਦੀ ਇੱਜ਼ਤ ਵਧਾਉਣੀ ਹੈ, ਸੀਨੀਅਰ ਦਾ ਰਿਗਾਰਡ ਕਰਨਾ ਹੈ, ਇੱਜ਼ਤ ਕਰਨੀ ਹੈ, ਜੂਨੀਅਰਸ ਨਾਲ ਪਿਆਰ ਕਰਨਾ ਹੈ, ਜੇ ਕੋਈ ਸਿੱਖਣ ਆਉਂਦਾ ਸਿਖਾਉਣਾ ਹੈ, ਜੇ ਕੋਈ ਪੁੱਛਣ ਆਉਂਦਾ ਦੱਸਣਾ। ਇਨਵੈਸਟੀਗੇਸ਼ਨ ਤਾਂ ਹੈ ਹੀ ਇਹੀ ਹੈ ਚੀਜ਼, ਪੁੱਛਣਾ ਤੇ ਦੱਸਣਾ ਤੇ ਫਿਰ ਉਹਨੂੰ ਨੋਟ ਕਰਨਾ। ਬਹੁਤ ਸਾਰੀਆਂ ਐਗਜ਼ਾਮਪਲਾਂ ਦੁਨੀਆ ਭਰ ਦੀਆਂ ਇਹੋ ਜਿਹੀਆਂ ਪਈਆਂ ਨੇ ਜਿੱਥੇ ਬੜੀ ਦੇਰ ਦੇਰ ਬਾਅਦ ਵੀ ਇਨਸਾਫ ਹੋਇਆ, ਕਈ ਸਾਲ ਵੀ ਲੱਗ।